ਸਤਿ ਸ੍ਰੀ ਅਕਾਲ ਪੰਜਾਬੀ ਭਰਾਵੋ, 8 ਵੱਜ ਗਏ, ਹਜੇ ਤੱਕ ਅਸੀਂ ਰਜਾਈਆਂ 'ਚ ਬੈਠੇ ਆ। ਖੁਸ਼ਪ੍ਰੀਤ। ਤੇ ਠੰਡ ਬਹੁਤ ਆ, ਧੁੰਦ ਬਹੁਤ ਪਈ ਹੋਈ ਆ ਬਾਹਰ। ਅੱਜ ਕੋਹਰਾ ਜ਼ਿਆਦਾ ਵਾ ਢੰਡਾਰੀ ਦੇ ਵਿੱਚ ਤੇ ਰਜਾਈਆਂ 'ਚੋਂ ਨਿਕਲਣ ਨੂੰ ਮਨ ਨਹੀਂ ਕਰਦਾ। ਕੀ ਕਰੀਏ, ਕਿੱਧਰ ਜਾਈਏ, ਕੁਛ ਸਮਝ ਨਹੀਂ ਆਉਂਦਾ। ਹਾਂਜੀ ਭਰਾਵੋ, ਆਹ ਦੇਖੋ ਬਾਹਰ ਕਿਵੇਂ ਧੁੰਦ ਪਈ ਹੋਈ ਆ। ਹਜੇ ਇਹ ਸਾਡੇ ਇੱਥੇ ਧੁੰਦ ਘੱਟ ਪੈਂਦੀ ਹੈ ਕਿਉਂਕਿ ਸੰਘਣੀ ਆਬਾਦੀ ਆ ਲੁਧਿਆਣੇ ਦੇ ਵਿੱਚ। ਢੰਡਾਰੀ ਖੁਰਦ ਪਿੰਡ ਆ, ਸੰਘਣੀ ਆਬਾਦੀ ਆ, ਇਸ ਕਰਕੇ ਧੁੰਦ ਬਹੁਤ ਘੱਟ ਪੈਂਦੀ ਆ। ਅੱਜ ਦਿਖ ਰਹੀ ਹੈ, ਤੁਹਾਨੂੰ ਦਿਖਾ ਦਿੰਦਾ ਮੈਂ ਕੋਠੇ ਤੇ ਜਾ ਕੇ। ਸਕੂਲ ਤਾਂ ਲੱਗੇ ਹੋਏ ਨੇ, ਪਰ ਧੁੰਦ ਦੇਖੋ, ਕੋਹਰਾ। ਜੀਟੀ ਰੋਡ ਅੱਜ ਦਿਖ ਨਹੀਂ ਰਿਹਾ। ਅੱਜ ਜੀਟੀ ਰੋਡ ਦਿਖ ਨਹੀਂ ਰਿਹਾ। ਕੋਹਰਾ ਦੇਖੋ, ਕੋਹਰਾ ਉੱਪਰ ਆ ਕੇ ਦਿਖਾ ਰਿਹਾ। ਜੀਟੀ ਰੋਡ ਨਹੀਂ ਦਿਖ ਰਿਹਾ, ਗੁਰਦੁਆਰਾ ਸਾਹਿਬ ਥੋੜ੍ਹਾ ਥੋੜ੍ਹਾ ਦਿਖ ਰਿਹਾ। ਅੱਜ ਕਾਫੀ ਜ਼ਿਆਦਾ ਧੁੰਦ ਅੱਜ। ਪਰ ਜਿਹੜੀ ਇਹ ਹਵਾ ਸਮੈਲ ਆਉਂਦੀ ਹੈ ਨਾ ਧੁੰਦ ਦੇ ਵਿੱਚ, ਬਹੁਤ ਵਧੀਆ ਲੱਗਦੀ ਆ, ਬਹੁਤ ਵਧੀਆ। ਆਹ ਦਿਨ ਲੱਗਦੀ ਆ ਠੰਡ ਆ, ਰਜਾਈਆਂ 'ਚੋਂ ਨਿਕਲਣ ਨੂੰ ਜੀਅ ਨਹੀਂ ਕਰਦਾ, ਪਰ ਦਿਨ ਬਹੁਤ ਵਧੀਆ ਹੁੰਦੇ ਆ, ਸਾਫ ਸੁਥਰੇ ਜਿਹੇ। ਵੀਰੋ ਦੱਸੋ ਮੈਂ ਕੀ ਕਰਾਂ ਯਾਰ, ਮੈਂ ਬਹੁਤ ਟੈਨਸ਼ਨ 'ਚ ਫਸਿਆ ਹੋਇਆ। ਪਹਿਲਾਂ ਸਾਡੀ ਜ਼ਮੀਨ, ਮੈਨੂੰ ਇਹ ਸੀਗਾ ਵੀ ਮੇਰੇ ਵੀ ਓਨੀ ਆ ਜਿੰਨੀ ਮੇਰੇ ਭਾਈ ਕੋਲ ਆ, ਤੇ ਪਰ ਹੁਣ ਥੋੜ੍ਹੀ ਜਿਹੀ ਘੱਟ ਆ ਹਜੇ ਮੇਰੇ ਨਾਲ। ਦੇਖਦੇ ਆ, ਦੇਖਣਾ, ਹਜੇ ਪੱਕਾ ਨਹੀਂ ਮੈਂ ਕਹਿ ਰਿਹਾ। ਮੈਨੂੰ ਲੱਗਦਾ ਵੀ ਦਊਗਾ ਮੈਨੂੰ ਸਾਰਾ, ਬਰਾਬਰ ਰੱਖੂਗਾ ਮੇਰਾ ਭਾਈ, ਐ ਨਹੀਂ ਘੱਟ ਵੱਧ ਨਹੀਂ ਕਰਦਾ, ਕਿਉਂਕਿ ਉਹਨੇ ਰਿਸ਼ਤੇਦਾਰਾਂ 'ਚ ਵੀ ਘੁੰਮਣਾ, ਸਾਰੇ ਕਿਤੇ ਘੁੰਮਣਾ। ਜੇ ਮੈਨੂੰ ਘੱਟ ਦਊਗਾ, ਆਪ ਵੱਧ ਰੱਖੂ, ਤਾਂ ਬੇਇੱਜ਼ਤੀ ਉਹਦੇ 'ਚ ਮੇਰੀ ਨਹੀਂ ਹੋਣੀ, ਮੇਰੇ ਭਾਈ ਦੀ ਹੋਣੀ ਆ, ਠੀਕ ਹੈ? ਕਿਉਂਕਿ ਠੱਗੀ ਉਹਨੇ ਮਾਰਨੀ ਹੈ ਮੇਰੇ ਨਾਲ, ਮੈਂ ਨਹੀਂ ਮਾਰਨੀ। ਪਰ ਉਹਨੇ ਠੱਗੀ ਨਹੀਂ ਮਾਰਨੀ, ਉਹ ਪੂਰਾ ਪੂਰੀ ਦਊਗਾ। ਉਹਨੇ ਵਾਧੂ ਰੱਖ ਕੇ ਕੀ ਕਰਨਾ? ਉਹਦੇ ਬੱਚੇ ਸੈੱਟ ਨੇ, ਮੁੰਡਾ ਸੈੱਟ ਆ। ਮੁੰਡਾ ਚਾਹੇ ਬਾਹਰ ਜਾਵੇ, ਚਾਹੇ ਇੱਥੇ ਰਵੇ, ਉਹਦੀ ਮਰਜ਼ੀ।
ਤੇ ਜਦੋਂ ਮਰਜ਼ੀ ਬਾਹਰ ਜਾ ਸਕਦਾ, ਚਾਹੇ ਬਾਹਰਲੀ ਕੁੜੀ ਮਿਲ ਜਾਵੇ, ਬਾਹਰ ਜਾ ਕੇ ਵਿਆਹ ਕਰਾ ਕੇ ਰਹਿ ਸਕਦਾ ਤੇ ਉਹਨਾਂ ਦਾ ਪਰਿਵਾਰ ਸੈੱਟ ਆ। ਮੇਰੇ ਹਜੇ ਬੱਚੇ ਪੜ੍ਹ ਰਹੇ ਨੇ ਤੇ ਮੈਨੂੰ ਟੈਨਸ਼ਨ ਇਸ ਗੱਲ ਦੀ ਹੁੰਦੀ ਹੈ ਕਿ ਮੇਰੇ ਕੋਲ ਪੈਸੇ ਘੱਟ ਨੇ, ਮੈਂ ਬਿਜ਼ਨਸ ਆਪਦਾ ਨਹੀਂ ਤੋਰ ਸਕਦਾ, ਉੱਥੇ ਹੀ ਖੜ੍ਹਾ। ਜੇ ਪੈਸੇ ਹੋਣਗੇ ਤੇ ਜਿੰਨੇ ਕੁ ਪੈਸੇ ਉਹ ਦਿੰਦੇ ਆ ਮੈਨੂੰ, ਓਨੇ ਪੂਰੇ ਨਹੀਂ ਪੈਂਦੇ, ਘੱਟ ਪੈਂਦੇ ਆ ਤੇ ਖਰਚਾ ਖੁਰਚਾ ਹੋ ਕੇ ਮੈਨੂੰ ਮੰਗਣੇ ਪੈਂਦੇ ਆ ਐਂਡ 'ਤੇ ਜਾ ਕੇ ਕਿਸੇ ਨਾ ਕਿਸੇ ਤੋਂ ਉਧਾਰੇ। ਤੇ ਇਸੇ ਸੋਚ ਕਰਕੇ ਮੈਂ ਸੋਚਿਆ ਵੀ ਚੱਲ ਮੋਟਰ ਲਵਾ ਲੈਂਦੇ ਹਾਂ ਉੱਧਰ ਆਪਦੇ ਖੇਤ 'ਚ, ਤੇ ਮੈਨੂੰ ਰੇਟ ਚਾਹੇ ਛਿੰਦੇ ਹੀ ਵਾਹੀ ਜਾਵੇ, ਭਾਈ ਵਾਹੀ ਜਾਵੇ ਜ਼ਮੀਨ, ਪਰ ਰੇਟ ਤਾਂ ਕੁਛ ਸਹੀ ਦੇਵੇਗਾ ਨਾ। ਉੱਥੇ ਮੈਂ ਪੁੱਛਿਆ, ਐਤਕੀ 70,000 ਨੂੰ ਚੜੂਗੀ, ਪਿਛਲੀ ਵਾਰ 68,000 ਨੂੰ ਚੜ੍ਹੀ ਹੋਈ ਸੀ ਲੋਕਾਂ ਦੀ, ਐਤਕੀ 70,000 ਨੂੰ ਚੜੂਗੀ। ਤੇ ਮੈਨੂੰ ਜੇ 76 ਨਹੀਂ ਦੇਣਾ, ਚਲੋ 76, 4000 ਘੱਟ ਕਰਕੇ ਦੇ ਦੇਵੇ, ਕੋਈ ਗੱਲ ਨਹੀਂ, ਮਤਲਬ 68 ਦੇ ਦੇਵੇ, 66, 4000 ਘੱਟ ਕਰਕੇ 66 ਦੇ ਦੇਵੇ, ਪਰ ਮੋਟਰ ਤਾਂ ਅਲੱਗ ਲੈਣ ਦੇਵੇ ਨਾ। ਮੋਟਰ ਦਾ ਕੋਈ ਰੌਲਾ ਨਹੀਂ, ਮੋਟਰ 'ਤੇ ਸਾਈਨ ਕਰ ਦਿੰਦਾ। ਉੱਦਣ ਹੁਣ ਮੈਂ ਦੋ ਤਿੰਨ ਵਾਰ, ਪਿਛਲੀ ਵਾਰ ਕਿੰਨੀ ਵਾਰ ਘੁੰਮਦਾ ਰਿਹਾ ਐਤਕੀ, ਤੇ ਦੋ ਤਿੰਨ ਗੇੜੇ ਲੱਗ ਗਏ ਮੇਰੇ, ਉਹ ਤੇਲ ਖਰਾਬ ਹੋਈ ਜਾਂਦਾ, ਟਾਈਮ ਖਰਾਬ ਹੁੰਦਾ, ਤੇ ਉਹਦੇ ਨਾਲ ਚੰਗਾ ਸਾਈਨ ਕਰ ਦਿੰਦਾ। ਉਹਦੇ 'ਚ ਕੀ ਸੀ, ਸਾਈਨ ਕਰਦਾ, ਮੋਟਰ ਪਰੇ ਲੱਗ ਜਾਂਦੀ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਸੀ। ਤੇ ਬਸ ਤੁਹਾਨੂੰ ਕੀ ਦੱਸਾਂ, ਇਸੇ ਟੈਨਸ਼ਨ ਨੇ ਮੈਨੂੰ ਖਤਮ ਕੀਤਾ ਹੋਇਆ। ਨਾ ਕੰਮ ਕਰਨ ਨੂੰ ਜੀਅ ਕਰਦਾ, ਪੈਸਾ ਨਹੀਂ ਹੈਗਾ ਕੋਲੇ। ਜੇ ਪੈਸਾ ਹੋਵੇ ਕੋਲੇ ਤਾਂ ਬੰਦਾ ਕੰਮ ਕਰੇ, ਕੰਮ 'ਚ ਮਨ ਲੱਗਦਾ। ਜੇ ਬੰਦੇ ਕੋਲ ਪੈਸਾ ਹੋਵੇ, ਆਪਦੀ ਮਰਜ਼ੀ ਦਾ ਸਮਾਨ ਲਿਆਵੇ ਤੇ ਵੇਚੇ। ਤੇ ਦੁਕਾਨ ਤਾਂ ਭਲਾ ਇਹਨਾਂ ਨੇ ਸੰਭਾਲ ਹੀ ਲਈ, ਮੇਰੇ ਘਰਦਿਆਂ ਨੇ, ਨਹੀਂ ਦਿੰਦੇ ਉੱਧਰਲੀ ਦੁਕਾਨ। ਮੈਂ ਕਿਹਾ ਚੱਲ ਕੋਈ ਨਾ, ਮੈਂ ਫਿਰ ਵੀ ਬਹਿ ਗਿਆ ਚੁੱਪ ਕਰਕੇ। ਪਰ ਜੇ ਹੁਣ ਮੈਂ ਆਪਦਾ ਹੱਕ ਮੰਗ ਰਿਹਾ ਤਾਂ ਦੱਸੋ ਮੈਂ ਗਲਤ ਕਰ ਰਿਹਾ? ਮੇਰੀ ਉਮਰ ਆ 40-42 ਸਾਲ ਤੇ ਮੇਰੇ ਬੱਚੇ ਪੜ੍ਹ ਰਹੇ ਨੇ, ਫਿਰ ਗਾਹਾਂ ਹੋਰ ਮਹਿੰਗਾ ਹੀ ਕੰਮ ਹੋਣਾ, ਸਾਰੀ ਜ਼ਿੰਦਗੀ ਮੇਰੀ ਐਵੇਂ ਨਿਕਲੂਗੀ। ਸ਼ੁਰੂ ਤੋਂ ਹੀ ਮੈਂ ਪੈਸੇ ਨੂੰ ਤਰਸਦਾ ਰਿਹਾ। 20,000 ਪਾ ਕੇ ਦੁਕਾਨ ਖੋਲ੍ਹੀ ਸੀ, ਮੈਂ ਕਿਹਾ ਚਲੋ ਮੈਂ ਆਪਦੇ ਪੈਰਾਂ 'ਤੇ ਖੜ੍ਹਾ ਹੋ ਕੇ ਦਿਖਾਊਂ ਇਹਨਾਂ ਨੂੰ, ਪਰ ਇਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ। ਮੈਨੂੰ ਖੜ੍ਹੇ ਹੋਣ 'ਚ ਮੈਨੂੰ ਮਦਦ ਨਹੀਂ ਕੀਤੀ ਇਹਨਾਂ ਨੇ। ਕਿਰਪਾ ਕਰਕੇ ਮੇਰੇ ਵੀਰੋ, ਪੰਜਾਬੀ ਭਰਾਵੋ, ਜੇ ਤੁਸੀਂ ਆਪਦੇ ਇਸ ਭਰਾ ਦੀ ਥੋੜ੍ਹਾ ਬਾਰੇ ਬਹੁਤਾ ਵੀ ਸੋਚਦੇ ਹੋ ਭਰਾ ਬਾਰੇ, ਤਾਂ ਕਿਰਪਾ ਕਰਕੇ ਮੈਨੂੰ ਆਪਦੇ ਪੈਰਾਂ 'ਤੇ ਖੜ੍ਹਾ ਹੋਣ ਲਈ ਮਦਦ ਕਰੋ, ਬਹੁਤ ਜ਼ਿਆਦਾ ਜ਼ਰੂਰਤ ਆ ਮੈਨੂੰ। ਤੇ ਮੈਂ ਇਸ ਟਾਈਮ ਬਹੁਤ ਜ਼ਿਆਦਾ ਫਸਿਆ ਬੈਠਾ, ਸਹੀ ਦੱਸਾਂ, ਬਹੁਤ ਤਕਲੀਫ 'ਚ ਆ। ਮੇਰੀ ਮਦਦ ਕਰੋ ਵੀਰੋ। ਮੈਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਕੇ ਦੱਸੋ ਵੀ ਮੈਂ ਕੀ ਹੱਲ ਕਰਾਂ। ਮੇਰਾ ਭਰਾ ਸਾਈਨ ਨਹੀਂ ਕਰ ਰਿਹਾ। ਮੋਟਰ ਮੇਰੀ ਉਹਦੇ ਘਰ ਦੇ ਅੰਦਰ ਲੱਗੀ ਹੋਈ ਹੈ। ਦੋ ਮੋਟਰਾਂ ਨੇ ਅਲੱਗ-ਅਲੱਗ ਆ, ਉਹਦੀ ਮੋਟਰ ਅਲੱਗ ਆ, ਮੇਰੀ ਅਲੱਗ। ਉਹਦੇ ਘਰ ਦੇ ਵਿੱਚ ਦੋ ਮੋਟਰਾਂ ਨੇ, ਇੱਕ ਮੇਰੇ ਨਾਂ ਆ, ਇੱਕ ਉਹਦੇ ਨਾਂ ਆ, ਤੇ ਉਹ ਸਾਈਨ ਨਹੀਂ ਕਰ ਰਿਹਾ। ਬਿਜਲੀ ਵਾਲੇ ਕਹਿੰਦੇ ਵੀ ਸਾਈਨ ਕਰਕੇ ਵੀ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਾਵਰ ਆਫ ਅਟਾਰਨੀ ਉਹਨੂੰ ਕਹਿੰਦੇ ਆ, ਵੀ ਇਤਰਾਜ਼ ਨਹੀਂ ਹੈਗਾ, ਆਪਦੀ ਕਢਾ ਸਕਦਾ। ਤੇ ਮੈਂ ਮੁੰਡਾ ਭੇਜਿਆ ਕੱਲ੍ਹ, ਕਹਿੰਦਾ ਨਹੀਂ, ਮੈਂ ਸਾਈਨ ਨਹੀਂ ਕਰਨੇ। ਤੇ ਇੱਕ ਤਾਂ ਮੈਂ ਊਂ ਮਰਿਆ ਫਿਰਦਾ, ਖਤਮ ਆ ਆਪਦੀ ਜ਼ਿੰਦਗੀ 'ਚ। ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਨੀਂਦ ਵਾਲੀ ਗੋਲੀ ਖਾ ਕੇ ਸੌਂਦਾ, ਦਿਨ ਨੂੰ ਚੈਨ ਨਹੀਂ ਆਉਂਦਾ। ਉੱਪਰੋਂ ਮੇਰੇ ਘਰ ਦੇ ਮੈਨੂੰ ਪਰੇਸ਼ਾਨ ਕਰ ਰਹੇ ਨੇ। ਦੱਸੋ ਮੈਂ ਕਿੱਥੇ ਜਾਵਾਂ? ਬੇਗਾਨੇ ਨਹੀਂ ਪਰੇਸ਼ਾਨ ਕਰਦੇ ਮੈਨੂੰ, ਘਰ ਦੇ ਕਰ ਰਹੇ ਨੇ, ਸਾਥ ਨਹੀਂ ਦੇ ਰਹੇ। ਛਿੰਦੇ ਨੂੰ ਸੋਚਣਾ ਚਾਹੀਦਾ ਵੀ ਮੇਰਾ ਤਾਂ ਸਾਰਾ ਕੁਛ ਠੀਕ ਆ, ਪਰ ਉਹਦਾ ਕੀ ਬਣਿਆ, ਮੇਰਾ ਕੀ ਆ, ਦੱਸੋ। ਆ ਜੇ ਢੰਡਾਰੀ ਵਾਲਾ ਘਰ ਰੱਖਣਾ, ਰੱਖ ਲਵੇ, ਮੈਂ ਉਹਨੂੰ ਦੇਣ ਨੂੰ ਤਿਆਰ ਆ। ਕਿਹੜਾ ਮਹਿਲ ਬਣਿਆ ਹੋਇਆ, ਇੱਥੇ ਆ ਕੇ ਸੰਭਾਲ ਲਵੇ। ਅਜੇ ਚਾਰ ਟੈਲਾਂ ਲਾਤੀਆਂ ਮਾਤਾ ਨੇ ਤੇ ਉਹ ਵੀ ਉੱਪਰ ਥੱਲੇ ਉੱਪਰ ਥੱਲੇ ਟੁੱਟਣ ਵਾਲੀਆਂ ਟੈਲਾਂ ਲਾਤੀਆਂ। ਆ ਕੇ ਸੰਭਾਲ ਲਵੇ, ਰੱਖ ਲਵੇ, ਕੋਈ ਦਿੱਕਤ ਨਹੀਂ, ਮੈਂ ਘਰ ਵੀ ਛੱਡ ਦੂੰ। ਪਰ ਜਿਹੜਾ ਕੁਛ ਲੈਣਾ ਲੈ ਲਵੇ ਢੰਡਾਰੀ 'ਚੋਂ, ਪਰ ਮੈਨੂੰ ਮੇਰੀ ਜ਼ਮੀਨ ਤਾਂ ਦੇਵੇ, ਮੈਨੂੰ ਕੁਛ ਕਰਨ ਜੋਗਾ ਤਾਂ ਛੱਡੇ, ਮੈਨੂੰ ਮੇਰੀ ਮੋਟਰ ਖੇਤ 'ਚ ਤਾਂ ਲੱਗੇ, ਮੈਂ ਕਹਿ ਸਕਾਂ ਵੀ ਮੇਰੀ ਮੋਟਰ ਆ। ਤੇ ਮੈਨੂੰ ਪਰੇਸ਼ਾਨ ਕਰਕੇ ਰੱਖਿਆ ਹੋਇਆ। ਦੱਸੋ ਕੀ ਕਰਾਂ, ਕਿੱਧਰ ਜਾਵਾਂ? ਪਤਾ ਨਹੀਂ ਕੀ ਹੈ ਇਹਨਾਂ ਦੇ ਦਿਲਾਂ ਦੇ ਵਿੱਚ। ਬਹੁਤ ਬਰਬਾਦ ਕੀਤਾ ਹੋਇਆ ਵੀਰੋ ਮੈਨੂੰ। ਤੇ ਬਹੁਤ ਡਿਪਰੈਸ਼ਨ 'ਚ ਆ, ਜਿਹਦੇ ਕਰਕੇ ਮੇਰੇ ਤੋਂ ਦੁਕਾਨ 'ਤੇ ਨਹੀਂ ਬੈਠ ਹੁੰਦਾ, ਦੁਕਾਨ ਨਹੀਂ ਖੁੱਲ੍ਹਦੀ, ਮੈਂ ਪਰੇਸ਼ਾਨ ਆ। ਮੈਂ ਆਪਦੇ ਪੰਜਾਬੀ ਭਰਾਵਾਂ ਨੂੰ ਕਿਹਾ ਸੀ, ਤੁਸੀਂ ਮੇਰਾ ਸਾਥ ਦੇਵੋ ਕਿਰਪਾ ਕਰਕੇ ਇਸ ਬੰਦੇ ਦਾ। ਮੇਰੇ ਪਿੰਡ 'ਚ ਆ ਕੇ ਪਤਾ ਕਰ ਲਓ ਮੇਰੇ ਰਿਕਾਰਡ ਦਾ। ਜਿਹੋ ਜਿਹਾ ਮੈਂ ਬੰਦਾ ਸੀਗਾ, ਪਰਮਾਤਮਾ ਨੇ ਉਨੇ ਹੀ ਮੈਨੂੰ ਦੁੱਖ ਦੇ ਤੇ। ਸਿੱਧਾ ਸਾਦਾ ਬੰਦਾ ਸੀਗਾ, ਪਰਮਾਤਮਾ ਨੇ ਉਨੇ ਹੀ ਦੁੱਖ ਦੇ ਤੇ। ਤੇ ਦੁੱਖਾਂ 'ਚ ਹੀ ਨਿਕਲ ਰਿਹਾ, ਕਦੇ ਖੁੱਲ੍ਹ ਕੇ ਹੱਸ ਕੇ ਨਹੀਂ ਦੇਖਿਆ। ਮੈਂ ਅੱਜ ਵੀ ਰੋ ਰਿਹਾ। ਫਿਰ ਦਿਲ 'ਚੋਂ ਜਿਹੜੀਆਂ ਬਦਦੁਆਵਾਂ ਨਿਕਲਦੀਆਂ ਨੇ, ਉਹ ਜੇ ਕਿਸੇ ਨੂੰ ਲੱਗ ਜਾਣ ਤਾਂ ਬਹੁਤ ਔਖਾ ਹੁੰਦਾ। ਮੈਂ ਨਹੀਂ ਚਾਹੁੰਦਾ ਕਿਸੇ ਨੂੰ ਮੇਰੀਆਂ ਬਦਦੁਆਵਾਂ ਲੱਗਣ। ਸਾਰੇ ਆਪਦੇ ਘਰਾਂ 'ਚ ਖੁਸ਼ੀ ਹੋਣ। ਚਾਹੇ ਮੇਰਾ ਭਾਈ ਮੈਨੂੰ ਪਰੇਸ਼ਾਨ ਕਰ ਰਿਹਾ, ਮਾਂ ਪਰੇਸ਼ਾਨ ਕਰ ਰਹੀ ਹੈ, ਪਰ ਮੈਂ ਕਹਿੰਦਾ ਮਾਂ, ਮੇਰੀ ਉਮਰ ਮੇਰੀ ਮਾਂ ਨੂੰ ਲੱਗ ਜਾਵੇ, ਮੇਰਾ ਭਾਈ ਵੀ ਐਨ ਵਧੀਆ ਜ਼ਿੰਦਗੀ ਜਿਉਵੇ ਤੇ ਮੇਰੇ ਪੰਜਾਬੀ ਵੀਰ ਜਿਹੜੇ ਨੇ ਉਹ ਵੀ ਵਧੀਆ ਜ਼ਿੰਦਗੀ ਜਿਉਣ। ਪਰ ਮੇਰੇ ਬਾਰੇ ਕਿਸੇ ਨੇ ਨਹੀਂ ਸੋਚਿਆ। ਮੇਰੀ ਮਾਂ ਨੇ ਨਹੀਂ ਜਦ ਸੋਚਿਆ ਤਾਂ ਹੋਰ ਕੌਣ ਸੋਚੂਗਾ? ਮਾਂ ਮੇਰੀ ਸ਼ਰੀਕ ਬਣੀ ਹੋਈ ਹੈ ਮੇਰੀ। ਭਾਈ ਇੱਥੋਂ ਚਲੇ ਗਿਆ ਨਾ, ਆਪਦੀ ਜ਼ਮੀਨ 'ਚ ਰਹਿੰਦਾ, ਤੇ ਇੱਥੇ ਫਿਰ ਸ਼ਰੀਕਪਣਾ ਮਾਂ ਕਰਕੇ ਦਿਖਾ ਰਹੀ ਹੈ।
ਕੋਲੋਂ ਜੀ ਲੰਘ ਜਾਂਦੀ ਹੈ। ਤੁਹਾਨੂੰ ਜੇ ਮੈਂ ਅੰਦਰੋਂ ਗੇਟ ਨਿਕਲਾਂ, ਉਹ ਉੱਧਰੋਂ ਬੜੇ ਗੇਟ ਵੱਲੋਂ ਆਉਂਦੀ ਹੋਵੇ, ਮੈਂ ਬਾਹਰ ਜਾਣਾ ਹੋਵੇ, ਉਹ ਪਹਿਲਾਂ ਹੀ ਪਰੇ ਨੂੰ ਹੋ ਕੇ ਖੜ੍ਹ ਜਾਂਦੀ, ਜਿਵੇਂ ਮੈਂ ਕਰੰਟ ਮਾਰਦਾ ਹੁੰਦਾ, ਪਰੇ ਹੋ ਜਾਂਦੀ ਹੈ ਵੀ ਨਿਕਲ ਜਾਵੇ ਕਿਤੇ, ਮੈਨੂੰ ਇਹਦੀ ਐਲਰਜੀ, ਜਿਵੇਂ ਮੈਨੂੰ ਕੋਈ ਬਿਮਾਰੀ ਲੱਗੀ ਹੁੰਦੀ ਆ ਵੀ ਕਿਤੇ ਇਹਦੀ ਬਿਮਾਰੀ ਮੈਨੂੰ ਨਾ ਲੱਗ ਜਾਵੇ, ਐਵੇਂ ਨਿਕਲਦੀ ਹੈ। ਦੱਸੋ ਕੀ ਕਰਾਂ ਮੈਂ? ਮੈਂ ਬਰਬਾਦ ਹੋ ਗਿਆ। ਮੇਰੇ ਨਾਨਕੇ ਨਹੀਂ ਸਾਥ ਦੇ ਰਹੇ, ਉਹ ਨਹੀਂ ਸਮਝਾ ਰਹੇ ਆਪਦੀ ਕੁੜੀ ਨੂੰ। ਮੈਂ ਕਹਿਣਾ ਵੀ ਦੋ ਬੰਦੇ ਉਹਨਾਂ ਦੇ ਬਿਠਾ ਲਓ, ਦੋ ਮੇਰੇ ਵੱਲੋਂ ਬਿਠਾ ਲਓ, ਇੱਕ ਕਮਰੇ 'ਚ ਮੀਟਿੰਗ ਕਰ ਲਓ ਅਤੇ ਮੀਟਿੰਗ ਕਰਕੇ ਉਹਦੇ ਬਾਅਦ ਜੋ ਉਹ ਬੰਦੇ ਕਹਿਣਗੇ ਉਹ ਮੈਨੂੰ ਮਨਜ਼ੂਰ ਹੋਊਗਾ, ਮੈਨੂੰ ਮਨਜ਼ੂਰ ਹੋਊਗਾ, ਮੇਰੇ ਭਾਈ ਨੂੰ ਵੀ ਮਨਜ਼ੂਰ ਕਰਨਾ ਪੈਣਾ। ਜੋ ਬੰਦੇ ਉਹਨਾਂ ਦੇ, ਦੋ ਬੰਦੇ ਮੇਰੇ, ਦੋ ਬੰਦੇ ਉਹਨਾਂ ਦੇ, ਦੋ ਮੇਰੇ, ਇੱਕ ਕਮਰੇ 'ਚ ਬਿਠਾ ਕੇ ਸਾਰਾ ਸਾਡਾ ਵੰਡ ਦੇਣ, ਨਾ ਕੋਈ ਰੌਲਾ ਨਾ ਝਗੜਾ, ਅਤੇ ਸਿੱਧੀ ਤਰ੍ਹਾਂ ਹੋ ਜਾਵੇ, ਨਾ ਉਹਨੂੰ ਪਰੇਸ਼ਾਨੀ ਹੋਵੇ, ਨਾ ਮੈਨੂੰ ਹੋਵੇ, ਨਾ ਮੈਂ ਉਹਦਾ ਖਾਵਾਂ, ਨਾ ਉਹ ਮੇਰਾ ਖਾਵੇ। ਬਰਾਬਰ ਕਰਕੇ ਵੰਡ ਦੇਣ ਅਤੇ ਮੈਂ ਆਪਦਾ ਕਮਾਵਾਂ, ਉਹ ਆਪਦਾ ਕਮਾਵੇ। ਜਿਹੜੇ ਦਿਨ ਮੇਰੇ ਕਮਾਉਣ ਦੇ ਨੇ ਉਹ ਟਾਈਮ ਮੈਂ ਘਰੇ ਬੈਠਾ। ਜਦ ਮੈਂ ਹੋਰ 10 ਸਾਲ ਤੱਕ ਬੁੜਾ ਹੋ ਗਿਆ, ਚਿੱਟੇ ਧੌਲੇ ਵਾਲ ਨਿਕਲ ਆਏ, ਫਿਰ ਮੈਂ ਘਰੇ ਹੀ ਬੈਠਣਾ, ਫਿਰ ਕਿੱਥੇ ਕਮਾਉਣ ਜੋਗਾ ਰਹਿਣਾ। ਇਹੀ ਸਾਡੇ ਜੱਟਾਂ 'ਚ ਹੁੰਦੀ ਹੈ, ਜਦ ਬੱਚੇ ਕਮਾਉਣ ਲਾਇਕ ਹੁੰਦੇ ਆ ਉਦੋਂ ਤਾਂ ਉਹਨਾਂ ਨਾਲ ਪਰੇਸ਼ਾਨੀਆਂ ਹੁੰਦੀਆਂ ਨੇ, ਜਦ ਕਮਾਉਣ ਤੋਂ ਰਹਿ ਜਾਂਦੇ ਆ, ਬੁੜੇ ਹੋ ਜਾਂਦੇ ਆ, ਫਿਰ ਉਹਨਾਂ ਨੂੰ ਸਾਰਾ ਕੁਛ ਮਿਲ ਜਾਂਦਾ, ਫਿਰ ਉਹ ਕਰਨ ਜੋਗੇ ਨਹੀਂ ਕੁਛ ਹੁੰਦੇ। ਉਹੀ ਕੰਮ ਮੇਰੇ ਨਾਲ ਹੋ ਰਿਹਾ। ਹੁਣ ਕਮਾਉਣ ਵਾਲਾ ਤਾਂ ਕੁਛ ਕਰ ਨਹੀਂ ਸਕਦਾ, ਜਦ ਕਰੂੰਗਾ ਤਾਂ ਕਮਾਉਣ ਵਾਲਾ ਨਹੀਂ ਰਹੂੰਗਾ। ਕਿਰਪਾ ਕਰਕੇ ਸਾਥ ਦਿਓ ਮੇਰੇ ਪੰਜਾਬੀ ਵੀਰੋ, ਮੈਨੂੰ ਕਮੈਂਟ, ਲਾਈਕ, ਸ਼ੇਅਰ, ਸਬਸਕ੍ਰਾਈਬ ਦੱਬ ਕੇ ਕਰ ਦਿਓ ਅਤੇ ਮੈਨੂੰ ਦੱਸੋ ਵੀ ਮੈਂ ਕੀ ਕਰਾਂ। ਕਿਰਪਾ ਕਰਕੇ ਤੁਹਾਡੇ ਆਨਸਰ ਦੀ ਇੰਤਜ਼ਾਰ ਕਰੂੰਗਾ ਮੈਂ। ਮੈਨੂੰ ਅੱਜ ਹੀ ਆਪਣਾ answer comment, like, share, subscribe ਕਰਕੇ ਜ਼ਰੂਰ ਕਰਕੇ ਦਿਓ ਕਿਰਪਾ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਰਾਵੋ, ਆਹ ਦੇਖੋ ਬਾਹਰ ਕਿਵੇਂ ਧੁੰਦ ਪਈ ਹੋਈ ਹੈ। ਹਜੇ ਇਹ ਸਾਡੇ ਇੱਥੇ ਧੁੰਦ ਘੱਟ ਪੈਂਦੀ ਹੈ ਕਿਉਂਕਿ ਸੰਘਣੀ ਆਬਾਦੀ ਆ। ਲੁਧਿਆਣੇ ਦੇ ਵਿੱਚ ਢੰਡਾਰੀ ਖੁਰਦ ਪਿੰਡ ਆ, ਸੰਘਣੀ ਆਬਾਦੀ ਹੈ, ਇਸ ਕਰਕੇ ਧੁੰਦ ਬਹੁਤ ਘੱਟ ਪੈਂਦੀ ਆ। ਅੱਜ ਦਿਖ ਰਹੀ ਹੈ, ਤੁਹਾਨੂੰ ਦਿਖਾ ਦਿੰਦਾ ਮੈਂ ਕੋਠੇ 'ਤੇ ਜਾ ਕੇ। ਸਕੂਲ ਤਾਂ ਲੱਗੇ ਹੋਏ ਨੇ ਪਰ ਧੁੰਦ ਦੇਖੋ, ਕੋਰਾ। ਜੀਟੀ ਰੋਡ ਅੱਜ ਦਿਖ ਨਹੀਂ ਰਿਹਾ, ਅੱਜ ਜੀਟੀ ਰੋਡ ਦਿਖ ਨਹੀਂ ਰਿਹਾ। ਕੋਰਾ ਦੇਖੋ, ਕੋਰਾ ਉੱਪਰ ਆ ਕੇ ਦਿਖਾ ਰਿਹਾ। ਜੀਟੀ ਰੋਡ ਨਹੀਂ ਦਿਖ ਰਿਹਾ, ਗੁਰਦੁਆਰਾ ਸਾਹਿਬ ਥੋੜ੍ਹਾ ਥੋੜ੍ਹਾ ਦਿਖ ਰਿਹਾ। ਅੱਜ ਕਾਫੀ ਜ਼ਿਆਦਾ ਧੁੰਦ ਅੱਜ।
ਪਰ ਜਿਹੜੀ ਇਹ ਹਵਾ ਸਮੈਲ ਆਉਂਦੀ ਹੈ ਨਾ ਧੁੰਦ ਦੇ ਵਿੱਚ, ਬਹੁਤ ਵਧੀਆ ਲੱਗਦੀ ਆ, ਬਹੁਤ ਵਧੀਆ। ਆਹ ਦਿਨ ਲੱਗਦੀ ਆ ਠੰਡ ਆ, ਰਜਾਈਆਂ ਚੋਂ ਨਿਕਲਣ ਨੂੰ ਜੀਅ ਨਹੀਂ ਕਰਦਾ, ਪਰ ਦਿਨ ਬਹੁਤ ਵਧੀਆ ਹੁੰਦੇ ਆ, ਸਾਫ ਸੁਥਰੇ ਜਿਹੇ। ਵੀਰੋ ਦੱਸੋ ਮੈਂ ਕੀ ਕਰਾਂ ਯਾਰ, ਮੈਂ ਬਹੁਤ ਟੈਨਸ਼ਨ 'ਚ ਫਸਿਆ ਹੋਇਆ। ਪਹਿਲਾਂ ਸਾਡੀ ਜ਼ਮੀਨ, ਮੈਨੂੰ ਇਹ ਸੀਗਾ ਵੀ ਮੇਰੇ ਵੀ ਓਨੀ ਆ ਜਿੰਨੀ ਮੇਰੇ ਭਾਈ ਕੋਲ ਆ, ਤੇ ਪਰ ਹੁਣ ਥੋੜ੍ਹੀ ਜਿਹੀ ਘੱਟ ਆ ਹਜੇ ਮੇਰੇ ਨਾਲ। ਦੇਖਦੇ ਹਾਂ, ਦੇਖਣਾ, ਹਜੇ ਪੱਕਾ ਨਹੀਂ ਮੈਂ ਕਹਿ ਰਿਹਾ। ਮੈਨੂੰ ਲੱਗਦਾ ਵੀ ਦਊਗਾ ਮੈਨੂੰ ਸਾਰਾ, ਬਰਾਬਰ ਰੱਖੂਗਾ ਮੇਰਾ ਭਾਈ, ਐ ਨਹੀਂ ਘੱਟ ਵੱਧ ਨਹੀਂ ਕਰਦਾ, ਕਿਉਂਕਿ ਉਹਨੇ ਰਿਸ਼ਤੇਦਾਰਾਂ 'ਚ ਵੀ ਘੁੰਮਣਾ, ਸਾਰੇ ਕਿਤੇ ਘੁੰਮਣਾ। ਜੇ ਮੈਨੂੰ ਘੱਟ ਦਊਗਾ, ਆਪ ਵੱਧ ਰੱਖੂ, ਤਾਂ ਬੇਇੱਜ਼ਤੀ ਉਹਦੇ 'ਚ ਮੇਰੀ ਨਹੀਂ ਹੋਣੀ, ਮੇਰੇ ਭਾਈ ਦੀ ਹੋਣੀ ਆ, ਠੀਕ ਹੈ? ਕਿਉਂਕਿ ਠੱਗੀ ਉਹਨੇ ਮਾਰਨੀ ਹੈ ਮੇਰੇ ਨਾਲ, ਮੈਂ ਨਹੀਂ ਮਾਰਨੀ। ਪਰ ਉਹਨੇ ਠੱਗੀ ਨਹੀਂ ਮਾਰਨੀ, ਉਹ ਪੂਰਾ ਪੂਰੀ ਦਊਗਾ। ਉਹਨੇ ਵਾਧੂ ਰੱਖ ਕੇ ਕੀ ਕਰਨਾ? ਉਹਦੇ ਬੱਚੇ ਸੈੱਟ ਨੇ, ਮੁੰਡਾ ਸੈੱਟ ਆ। ਮੁੰਡਾ ਚਾਹੇ ਬਾਹਰ ਜਾਵੇ, ਚਾਹੇ ਇੱਥੇ ਰਵੇ, ਉਹਦੀ ਮਰਜ਼ੀ। ਤੇ ਜਦੋਂ ਮਰਜ਼ੀ ਬਾਹਰ ਜਾ ਸਕਦਾ, ਚਾਹੇ ਬਾਹਰਲੀ ਕੁੜੀ ਮਿਲ ਜਾਵੇ, ਬਾਹਰ ਜਾ ਕੇ ਵਿਆਹ ਕਰਾ ਕੇ ਰਹਿ ਸਕਦਾ, ਤੇ ਉਹਨਾਂ ਦਾ ਪਰਿਵਾਰ ਸੈੱਟ ਆ। ਮੇਰੇ ਹਜੇ ਬੱਚੇ ਪੜ੍ਹ ਰਹੇ ਨੇ, ਤੇ ਮੈਨੂੰ ਟੈਨਸ਼ਨ ਇਸ ਗੱਲ ਦੀ ਹੁੰਦੀ ਹੈ ਕਿ ਮੇਰੇ ਕੋਲ ਪੈਸੇ ਘੱਟ ਨੇ, ਮੈਂ ਬਿਜ਼ਨਸ ਆਪਦਾ ਨਹੀਂ ਤੋਰ ਸਕਦਾ, ਉੱਥੇ ਹੀ ਖੜ੍ਹਾ। ਜੇ ਪੈਸੇ ਹੋਣਗੇ ਤੇ ਜਿੰਨੇ ਕੁ ਪੈਸੇ ਉਹ ਦਿੰਦੇ ਆ ਮੈਨੂੰ, ਓਨੇ ਪੂਰੇ ਨਹੀਂ ਪੈਂਦੇ, ਘੱਟ ਪੈਂਦੇ ਆ, ਤੇ ਖਰਚਾ ਖੁਰਚਾ ਹੋ ਕੇ ਮੈਨੂੰ ਮੰਗਣੇ ਪੈਂਦੇ ਆ ਐਂਡ 'ਤੇ ਜਾ ਕੇ ਕਿਸੇ ਨਾ ਕਿਸੇ ਤੋਂ ਉਧਾਰੇ। ਤੇ ਇਸੇ ਸੋਚ ਕਰਕੇ ਮੈਂ ਸੋਚਿਆ ਵੀ ਚੱਲ ਮੋਟਰ ਲਵਾ ਲੈਂਦੇ ਹਾਂ ਉੱਧਰ ਅੱਗੇ ਖੇਤ 'ਚ, ਤੇ ਮੈਨੂੰ ਰੇਟ ਚਾਹੇ ਛਿੰਦੇ ਹੀ ਵਾਹੀ ਜਾਵੇ, ਭਾਈ ਵਾਹੀ ਜਾਵੇ ਜ਼ਮੀਨ, ਪਰ ਰੇਟ ਤਾਂ ਕੁਛ ਸਹੀ ਦੇਵੇਗਾ ਨਾ। ਉੱਥੇ ਮੈਂ ਪੁੱਛਿਆ, ਐਤਕੀ 70,000 ਨੂੰ ਚੜ੍ਹੂਗੀ। ਪਿਛਲੀ ਵਾਰ 68,000 ਨੂੰ ਚੜ੍ਹੀ ਹੋਈ ਸੀ ਲੋਕਾਂ ਦੀ, ਐਤਕੀ 70,000 ਨੂੰ ਚੜ੍ਹੂਗੀ। ਤੇ ਮੈਨੂੰ ਜੇ 76 ਨਹੀਂ ਦੇਣਾ, ਚਲੋ 76, 4000 ਘੱਟ ਕਰਕੇ ਦੇ ਦੇਵੇ, ਕੋਈ ਗੱਲ ਨਹੀਂ। ਮਤਲਬ 68 ਦੇ ਦੇਵੇ, 66, 4000 ਘੱਟ ਕਰਕੇ 66 ਦੇ ਦੇਵੇ, ਪਰ ਮੋਟਰ ਤਾਂ ਲੱਗ ਲੈਣ ਦੇਵੇ ਨਾ। ਮੋਟਰ ਦਾ ਕੋਈ ਰੌਲਾ ਨਹੀਂ, ਮੋਟਰ 'ਤੇ ਸਾਈਨ ਕਰ ਦਿੰਦਾ ਉੱਦਣ। ਹੁਣ ਮੈਂ ਦੋ ਤਿੰਨ ਵਾਰ, ਪਿਛਲੀ ਵਾਰ ਕਿੰਨੀ ਵਾਰ ਘੁੰਮਦਾ ਰਿਹਾ, ਐਤਕੀ ਤੇ ਦੋ ਤਿੰਨ ਗੇੜੇ ਲੱਗ ਗਏ ਮੇਰੇ। ਉਹ ਤੇਲ ਖਰਾਬ ਹੋਈ ਜਾਂਦਾ, ਟਾਈਮ ਖਰਾਬ ਹੁੰਦਾ, ਤੇ ਉਹਦੇ ਨਾਲ ਚੰਗਾ ਸਾਈਨ ਕਰ ਦਿੰਦਾ। ਉਹਦੇ 'ਚ ਕੀ ਸੀ, ਸਾਈਨ ਕਰਦਾ, ਮੋਟਰ ਪਰੇ ਲੱਗ ਜਾਂਦੀ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਸੀ। ਤੇ ਬਸ ਤੁਹਾਨੂੰ ਕੀ ਦੱਸਾਂ, ਇਸੇ ਟੈਨਸ਼ਨ ਨੇ ਮੈਨੂੰ ਖਤਮ ਕੀਤਾ ਹੋਇਆ। ਨਾ ਕੰਮ ਕਰਨ ਨੂੰ ਜੀਅ ਕਰਦਾ, ਪੈਸਾ ਨਹੀਂ ਹੈਗਾ ਕੋਲੇ। ਜੇ ਪੈਸਾ ਹੋਵੇ ਕੋਲੇ ਤਾਂ ਬੰਦਾ ਕੰਮ ਕਰੇ, ਕੰਮ 'ਚ ਮਨ ਲੱਗਦਾ। ਜੇ ਬੰਦੇ ਕੋਲ ਪੈਸਾ ਹੋਵੇ, ਆਪਦੀ ਮਰਜ਼ੀ ਦਾ ਸਮਾਨ ਲਿਆਵੇ ਅਤੇ ਵੇਚੇ। ਅਤੇ ਦੁਕਾਨ ਤਾਂ ਭਲਾ ਇਹਨਾਂ ਨੇ ਸੰਭਾਲ ਹੀ ਲਈ, ਮੇਰੇ ਘਰਦਿਆਂ ਨੇ, ਨਹੀਂ ਦਿੰਦੇ ਉੱਧਰਲੀ ਦੁਕਾਨ। ਮੈਂ ਕਿਹਾ ਚੱਲ ਕੋਈ ਨਾ, ਮੈਂ ਫਿਰ ਵੀ ਬਹਿ ਗਿਆ ਚੁੱਪ ਕਰਕੇ। ਪਰ ਜੇ ਹੁਣ ਮੈਂ ਆਪਦਾ ਹੱਕ ਮੰਗ ਰਿਹਾ ਤਾਂ ਦੱਸੋ ਮੈਂ ਗਲਤ ਕਰ ਰਿਹਾ? ਮੇਰੀ ਉਮਰ ਆ 40-42 ਸਾਲ ਅਤੇ ਮੇਰੇ ਬੱਚੇ ਪੜ੍ਹ ਰਹੇ ਨੇ, ਫਿਰ ਅਗਾਂਹ ਹੋਰ ਮਹਿੰਗਾ ਹੀ ਕੰਮ ਹੋਣਾ, ਸਾਰੀ ਜ਼ਿੰਦਗੀ ਮੇਰੀ ਐਵੇਂ ਨਿਕਲੂਗੀ। ਸ਼ੁਰੂ ਤੋਂ ਹੀ ਮੈਂ ਪੈਸੇ ਨੂੰ ਤਰਸਦਾ ਰਿਹਾ। 20,000 ਪਾ ਕੇ ਦੁਕਾਨ ਖੋਲ੍ਹੀ ਸੀ। ਮੈਂ ਕਿਹਾ ਚਲੋ ਮੈਂ ਆਪਦੇ ਪੈਰਾਂ 'ਤੇ ਖੜ੍ਹਾ ਹੋ ਕੇ ਦਿਖਾਊਂ ਇਹਨਾਂ ਨੂੰ, ਪਰ ਇਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ। ਮੈਨੂੰ ਖੜ੍ਹੇ ਹੋਣ 'ਚ ਮੈਨੂੰ ਮਦਦ ਨਹੀਂ ਕੀਤੀ ਇਹਨਾਂ ਨੇ। ਕਿਰਪਾ ਕਰਕੇ ਮੇਰੇ ਵੀਰੋ, ਪੰਜਾਬੀ ਭਰਾਵੋ, ਜੇ ਤੁਸੀਂ ਆਪਦੇ ਇਸ ਭਰਾ ਦੀ ਥੋੜ੍ਹਾ ਬਾਰੇ ਬਹੁਤਾ ਵੀ ਸੋਚਦੇ ਹੋ ਭਰਾ ਬਾਰੇ, ਤਾਂ ਕਿਰਪਾ ਕਰਕੇ ਮੈਨੂੰ ਆਪਦੇ ਪੈਰਾਂ 'ਤੇ ਖੜ੍ਹਾ ਹੋਣ ਲਈ ਮਦਦ ਕਰੋ। ਬਹੁਤ ਜ਼ਿਆਦਾ ਜ਼ਰੂਰਤ ਆ ਮੈਨੂੰ। ਅਤੇ ਮੈਂ ਇਸ ਟਾਈਮ ਬਹੁਤ ਜ਼ਿਆਦਾ ਫਸਿਆ ਬੈਠਾ, ਸਹੀ ਦੱਸਾਂ, ਬਹੁਤ ਤਕਲੀਫ 'ਚ ਆ। ਮੇਰੀ ਮਦਦ ਕਰੋ ਵੀਰੋ। ਮੈਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਕੇ ਦੱਸੋ ਵੀ ਮੈਂ ਕੀ ਹੱਲ ਕਰਾਂ। ਮੇਰਾ ਭਰਾ ਸਾਈਨ ਨਹੀਂ ਕਰ ਰਿਹਾ। ਮੋਟਰ ਮੇਰੀ ਉਹਦੇ ਘਰ ਦੇ ਅੰਦਰ ਲੱਗੀ ਹੋਈ ਹੈ। ਦੋ ਮੋਟਰਾਂ ਨੇ ਅਲੱਗ ਅਲੱਗ ਆ, ਉਹਦੀ ਮੋਟਰ ਅਲੱਗ ਆ, ਮੇਰੀ ਅਲੱਗ। ਉਹਦੇ ਘਰ ਦੇ ਵਿੱਚ ਦੋ ਮੋਟਰਾਂ ਨੇ, ਇੱਕ ਮੇਰੇ ਨਾਂ ਆ, ਇੱਕ ਉਹਦੇ ਨਾਂ ਆ, ਅਤੇ ਉਹ ਸਾਈਨ ਨਹੀਂ ਕਰ ਰਿਹਾ। ਬਿਜਲੀ ਵਾਲੇ ਕਹਿੰਦੇ ਵੀ ਸਾਈਨ ਕਰਕੇ ਵੀ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਾਵਰ ਆਫ ਅਟਾਰਨੀ ਉਹਨੂੰ ਕਹਿੰਦੇ ਆ, ਵੀ ਇਤਰਾਜ਼ ਨਹੀਂ ਹੈਗਾ, ਆਪਦੀ ਕਢਾ ਸਕਦਾ। ਅਤੇ ਮੈਂ ਮੁੰਡਾ ਭੇਜਿਆ ਕੱਲ੍ਹ, ਕਹਿੰਦਾ ਨਹੀਂ, ਮੈਂ ਸਾਈਨ ਨਹੀਂ ਕਰਨੇ। ਅਤੇ ਇੱਕ ਤਾਂ ਮੈਂ ਊਂ ਮਰਿਆ ਫਿਰਦਾ, ਖਤਮ ਆ ਆਪਦੀ ਜ਼ਿੰਦਗੀ 'ਚ। ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਨੀਂਦ ਵਾਲੀ ਗੋਲੀ ਖਾ ਕੇ ਸੌਂਦਾ, ਦਿਨ ਨੂੰ ਚੈਨ ਨਹੀਂ ਆਉਂਦਾ। ਉੱਪਰੋਂ ਮੇਰੇ ਘਰ ਦੇ ਮੈਨੂੰ ਪਰੇਸ਼ਾਨ ਕਰ ਰਹੇ ਨੇ। ਦੱਸੋ ਮੈਂ ਕਿੱਥੇ ਜਾਵਾਂ? ਬੇਗਾਨੇ ਨਹੀਂ ਪਰੇਸ਼ਾਨ ਕਰਦੇ ਮੈਨੂੰ, ਘਰ ਦੇ ਕਰ ਰਹੇ ਨੇ, ਸਾਥ ਨਹੀਂ ਦੇ ਰਹੇ। ਛਿੰਦੇ ਨੂੰ ਸੋਚਣਾ ਚਾਹੀਦਾ ਵੀ ਮੇਰਾ ਤਾਂ ਸਾਰਾ ਕੁਛ ਠੀਕ ਆ, ਪਰ ਉਹਦਾ ਕੀ ਬਣਿਆ, ਮੇਰਾ ਕੀ ਹੈ, ਦੱਸੋ। ਆ ਜੇ ਢੰਡਾਰੀ ਵਾਲਾ ਘਰ ਰੱਖਣਾ, ਰੱਖ ਲਵੇ, ਮੈਂ ਉਹਨੂੰ ਦੇਣ ਨੂੰ ਤਿਆਰ ਆ। ਇਹ ਕਿਹੜਾ ਮਹਿਲ ਬਣਿਆ ਹੋਇਆ, ਇੱਥੇ ਆ ਕੇ ਸੰਭਾਲ ਲਵੇ। ਅਜੇ ਚਾਰ ਟੈਲਾਂ ਲਾਤੀਆਂ ਮਾਤਾ ਨੇ ਅਤੇ ਉਹ ਵੀ ਉੱਪਰ ਥੱਲੇ ਉੱਪਰ ਥੱਲੇ ਟੁੱਟਣ ਵਾਲੀਆਂ ਟੈਲਾਂ ਲਾਤੀਆਂ। ਆ ਕੇ ਸੰਭਾਲ ਲਵੇ, ਰੱਖ ਲਵੇ, ਕੋਈ ਦਿੱਕਤ ਨਹੀਂ, ਮੈਂ ਘਰ ਵੀ ਛੱਡ ਦੂੰ। ਪਰ ਜਿਹੜਾ ਕੁਛ ਲੈਣਾ ਲੈ ਲਵੇ ਢੰਡਾਰੀ 'ਚੋਂ, ਪਰ ਮੈਨੂੰ ਮੇਰੀ ਜ਼ਮੀਨ ਤਾਂ ਦੇਵੇ, ਮੈਨੂੰ ਕੁਛ ਕਰਨ ਜੋਗਾ ਤਾਂ ਛੱਡੇ, ਮੈਨੂੰ ਮੇਰੀ ਮੋਟਰ ਖੇਤ 'ਚ ਤਾਂ ਲੱਗੇ, ਮੈਂ ਕਹਿ ਸਕਾਂ ਵੀ ਮੇਰੀ ਮੋਟਰ ਆ। ਅਤੇ ਮੈਨੂੰ ਪਰੇਸ਼ਾਨ ਕਰਕੇ ਰੱਖਿਆ ਹੋਇਆ। ਦੱਸੋ ਕੀ ਕਰਾਂ, ਕਿੱਧਰ ਜਾਵਾਂ? ਪਤਾ ਨਹੀਂ ਕੀ ਹੈ ਇਹਨਾਂ ਦੇ ਦਿਲਾਂ ਦੇ ਵਿੱਚ। ਬਹੁਤ ਬਰਬਾਦ ਕੀਤਾ ਹੋਇਆ ਵੀਰੋ ਮੈਨੂੰ। ਅਤੇ ਬਹੁਤ ਡਿਪਰੈਸ਼ਨ 'ਚ ਆ, ਜਿਹਦੇ ਕਰਕੇ ਮੇਰੇ ਤੋਂ ਦੁਕਾਨ 'ਤੇ ਨਹੀਂ ਬੈਠ ਹੁੰਦਾ, ਦੁਕਾਨ ਨਹੀਂ ਖੁੱਲ੍ਹਦੀ। ਮੈਂ ਪਰੇਸ਼ਾਨ ਹਾਂ। ਮੈਂ ਆਪਦੇ ਪੰਜਾਬੀ ਭਰਾਵਾਂ ਨੂੰ ਕਿਹਾ ਸੀ, ਤੁਸੀਂ ਮੇਰਾ ਸਾਥ ਦੇਵੋ ਕਿਰਪਾ ਕਰਕੇ ਇਸ ਬੰਦੇ ਦਾ। ਮੇਰੇ ਪਿੰਡ 'ਚ ਆ ਕੇ ਪਤਾ ਕਰ ਲਓ ਮੇਰੇ ਰਿਕਾਰਡ ਦਾ। ਜਿਹੋ ਜਿਹਾ ਮੈਂ ਬੰਦਾ ਸੀਗਾ, ਪਰਮਾਤਮਾ ਨੇ ਓਨੇ ਹੀ ਮੈਨੂੰ ਦੁੱਖ ਦੇ ਤੇ। ਸਿੱਧਾ ਸਾਦਾ ਬੰਦਾ ਸੀਗਾ, ਪਰਮਾਤਮਾ ਨੇ ਓਨੇ ਹੀ ਦੁੱਖ ਦੇ ਤੇ। ਅਤੇ ਦੁੱਖਾਂ 'ਚ ਹੀ ਨਿਕਲ ਰਿਹਾ, ਕਦੇ ਖੁੱਲ੍ਹ ਕੇ ਹੱਸ ਕੇ ਨਹੀਂ ਦੇਖਿਆ। ਮੈਂ ਅੱਜ ਵੀ ਰੋ ਰਿਹਾ। ਫਿਰ ਦਿਲ 'ਚੋਂ ਜਿਹੜੀਆਂ ਬਦਦੁਆਵਾਂ ਨਿਕਲਦੀਆਂ ਨੇ, ਉਹ ਜੇ ਕਿਸੇ ਨੂੰ ਲੱਗ ਜਾਣ ਤਾਂ ਬਹੁਤ ਔਖਾ ਹੁੰਦਾ। ਮੈਂ ਨਹੀਂ ਚਾਹੁੰਦਾ ਕਿਸੇ ਨੂੰ ਮੇਰੀਆਂ ਬਦਦੁਆਵਾਂ ਲੱਗਣ। ਸਾਰੇ ਆਪਦੇ ਘਰਾਂ 'ਚ ਖੁਸ਼ੀ ਹੋਣ, ਚਾਹੇ ਮੇਰਾ ਭਾਈ ਮੈਨੂੰ ਪਰੇਸ਼ਾਨ ਕਰ ਰਿਹਾ, ਮਾਂ ਪਰੇਸ਼ਾਨ ਕਰ ਰਹੀ ਹੈ, ਪਰ ਮੈਂ ਕਹਿੰਦਾ ਮਾਂ, ਮੇਰੀ ਉਮਰ ਮੇਰੀ ਮਾਂ ਨੂੰ ਲੱਗ ਜਾਵੇ, ਮੇਰਾ ਭਾਈ ਵੀ ਐਨ ਵਧੀਆ ਜ਼ਿੰਦਗੀ ਜਿਊਵੇ ਅਤੇ ਮੇਰੇ ਪੰਜਾਬੀ ਵੀਰ ਜਿਹੜੇ ਨੇ ਉਹ ਵੀ ਵਧੀਆ ਜ਼ਿੰਦਗੀ ਜਿਉਣ। ਪਰ ਮੇਰੇ ਬਾਰੇ ਕਿਸੇ ਨੇ ਨਹੀਂ ਸੋਚਿਆ। ਮੇਰੀ ਮਾਂ ਨੇ ਨਹੀਂ ਜਦ ਸੋਚਿਆ ਤਾਂ ਹੋਰ ਕੌਣ ਸੋਚੂਗਾ? ਮਾਂ ਮੇਰੀ ਸ਼ਰੀਕ ਬਣੀ ਹੋਈ ਹੈ ਮੇਰੀ। ਭਾਈ ਇੱਥੋਂ ਚਲੇ ਗਿਆ ਨਾ, ਆਪਦੀ ਜ਼ਮੀਨ 'ਚ ਰਹਿੰਦਾ, ਅਤੇ ਇੱਥੇ ਫਿਰ ਸ਼ਰੀਕਪਣਾ ਮਾਂ ਕਰਕੇ ਦਿਖਾ ਰਹੀ ਹੈ। ਕੋਲੋਂ ਦੀ ਲੰਘ ਜਾਂਦੀ ਹੈ ਤੁਹਾਨੂੰ। ਜੇ ਮੈਂ ਅੰਦਰੋਂ ਗੇਟ ਨਿਕਲਾਂ, ਉਹ ਉੱਧਰੋਂ ਬੜੇ ਗੇਟ ਵੱਲੋਂ ਆਉਂਦੀ ਹੋਵੇ, ਮੈਂ ਬਾਹਰ ਜਾਣਾ ਹੋਵੇ, ਉਹ ਪਹਿਲਾਂ ਹੀ ਪਰੇ ਨੂੰ ਹੋ ਕੇ ਖੜ੍ਹ ਜਾਂਦੀ, ਜਿਵੇਂ ਮੈਂ ਕਰੰਟ ਮਾਰਦਾ ਹੁੰਦਾ, ਪਰੇ ਹੋ ਜਾਂਦੀ ਹੈ ਬਈ ਨਿਕਲ ਜਾਵੇ ਕਿਤੇ, ਮੈਨੂੰ ਇਹਦੀ ਐਲਰਜੀ, ਜਿਵੇਂ ਮੈਨੂੰ ਕੋਈ ਬਿਮਾਰੀ ਲੱਗੀ ਹੁੰਦੀ ਆ, ਵੀ ਕਿਤੇ ਇਹਦੀ ਬਿਮਾਰੀ ਮੈਨੂੰ ਨਾ ਲੱਗ ਜਾਵੇ, ਐਵੇਂ ਨਿਕਲਦੀ ਹੈ। ਦੱਸੋ ਕੀ ਕਰਾਂ ਮੈਂ? ਮੈਂ ਬਰਬਾਦ ਹੋ ਗਿਆ। ਮੇਰੇ ਨਾਨਕੇ ਨਹੀਂ ਸਾਥ ਦੇ ਰਹੇ, ਉਹ ਨਹੀਂ ਸਮਝਾ ਰਹੇ ਆਪਦੀ ਕੁੜੀ ਨੂੰ। ਮੈਂ ਕਹਿਣਾ ਵੀ ਦੋ ਬੰਦੇ ਉਹਨਾਂ ਦੇ ਬਿਠਾ ਲਓ, ਦੋ ਮੇਰੇ ਵੱਲੋਂ ਬਿਠਾ ਲਓ, ਇੱਕ ਕਮਰੇ 'ਚ ਮੀਟਿੰਗ ਕਰ ਲਓ। ਅਤੇ ਮੀਟਿੰਗ ਕਰਕੇ ਉਹਦੇ ਬਾਅਦ ਜੋ ਉਹ ਬੰਦੇ ਕਹਿਣਗੇ ਉਹ ਮੈਨੂੰ ਮਨਜ਼ੂਰ ਹੋਊਗਾ, ਮੈਨੂੰ ਮਨਜ਼ੂਰ ਹੋਊਗਾ, ਮੇਰੇ ਭਾਈ ਨੂੰ ਵੀ ਮਨਜ਼ੂਰ ਕਰਨਾ ਪੈਣਾ। ਜੋ ਬੰਦੇ ਉਹਨਾਂ ਦੇ, ਦੋ ਬੰਦੇ ਮੇਰੇ, ਦੋ ਬੰਦੇ ਉਹਨਾਂ ਦੇ, ਦੋ ਮੇਰੇ, ਇੱਕ ਕਮਰੇ 'ਚ ਬਿਠਾ ਕੇ ਸਾਰਾ ਸਾਡਾ ਵੰਡ ਦੇਣ, ਨਾ ਕੋਈ ਰੌਲਾ ਨਾ ਝਗੜਾ, ਅਤੇ ਸਿੱਧੀ ਤਰ੍ਹਾਂ ਹੋ ਜਾਵੇ, ਨਾ ਉਹਨੂੰ ਪਰੇਸ਼ਾਨੀ ਹੋਵੇ, ਨਾ ਮੈਨੂੰ ਹੋਵੇ, ਨਾ ਮੈਂ ਉਹਦਾ ਖਾਵਾਂ, ਨਾ ਉਹ ਮੇਰਾ ਖਾਵੇ। ਬਰਾਬਰ ਕਰਕੇ ਵੰਡ ਦੇਣ ਅਤੇ ਮੈਂ ਆਪਦਾ ਕਮਾਵਾਂ, ਉਹ ਆਪਦਾ ਕਮਾਵੇ। ਜਿਹੜੇ ਦਿਨ ਮੇਰੇ ਕਮਾਉਣ ਦੇ ਨੇ, ਉਹ ਟਾਈਮ ਮੈਂ ਘਰੇ ਬੈਠਾ। ਜਦ ਮੈਂ ਹੋਰ 10 ਸਾਲ ਤੱਕ ਬੁੜ੍ਹਾ ਹੋ ਗਿਆ, ਚਿੱਟੇ ਧੌਲੇ ਵਾਲ ਨਿਕਲ ਆਏ, ਫਿਰ ਮੈਂ ਘਰੇ ਹੀ ਬੈਠਣਾ, ਫਿਰ ਕਿੱਥੇ ਕਮਾਉਣ ਜੋਗਾ ਰਹਿਣਾ? ਇਹੀ ਸਾਡੇ ਜੱਟਾਂ 'ਚ ਹੁੰਦੀ ਹੈ। ਜਦ ਬੱਚੇ ਕਮਾਉਣ ਲਾਇਕ ਹੁੰਦੇ ਆ, ਉਦੋਂ ਤਾਂ ਉਹਨਾਂ ਨਾਲ ਪਰੇਸ਼ਾਨੀਆਂ ਹੁੰਦੀਆਂ ਨੇ। ਜਦ ਕਮਾਉਣ ਤੋਂ ਰਹਿ ਜਾਂਦੇ ਆ, ਬੁੜ੍ਹੇ ਹੋ ਜਾਂਦੇ ਆ, ਫਿਰ ਉਹਨਾਂ ਨੂੰ ਸਾਰਾ ਕੁਛ ਮਿਲ ਜਾਂਦਾ, ਫਿਰ ਉਹ ਕਰਨ ਜੋਗੇ ਨਹੀਂ ਕੁਛ ਹੁੰਦੇ। ਉਹੀ ਕੰਮ ਮੇਰੇ ਨਾਲ ਹੋ ਰਿਹਾ। ਹੁਣ ਕਮਾਉਣ ਵਾਲਾ ਤਾਂ ਕੁਛ ਕਰ ਨਹੀਂ ਸਕਦਾ, ਜਦ ਕਰੂੰਗਾ ਤਾਂ ਕਮਾਉਣ ਵਾਲਾ ਨਹੀਂ ਰਹੂੰਗਾ।
ਕਿਰਪਾ ਕਰਕੇ ਸਾਥ ਦਿਓ ਮੇਰੇ ਪੰਜਾਬੀ ਵੀਰੋ, ਮੈਨੂੰ ਕਮੈਂਟ, ਲਾਈਕ, ਸ਼ੇਅਰ, ਸਬਸਕ੍ਰਾਈਬ ਦੱਬ ਕੇ ਕਰ ਦਿਓ ਤੇ ਮੈਨੂੰ ਦੱਸੋ ਵੀ ਮੈਂ ਕੀ ਕਰਾਂ। ਕਿਰਪਾ ਕਰਕੇ ਤੁਹਾਡੇ ਆਨਸਰ ਦੀ ਇੰਤਜ਼ਾਰ ਕਰੂੰਗਾ ਮੈਂ। ਮੈਨੂੰ ਅੱਜ ਹੀ ਆਪਣਾ answer comment, like, share, subscribe ਕਰਕੇ ਜ਼ਰੂਰ ਕਰਕੇ ਦਿਓ ਕਿਰਪਾ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।